Punjabi point TV ਤੇ ਤੁਹਾਡਾ ਸਵਾਗਤ ਹੈ। ਗੱਲ ਕਰਦੇ ਹਾਂ ਨਵਜੋਤ ਸਿੰਘ ਸਿੱਧੂ ਦੀ ਸਿਆਸਤ ਨਾਲ। ਨਵਜੋਤ ਸਿੰਘ ਸਿੱਧੂ ਨੇ ਇੱਕ ਵਾਰ ਫਿਰ ਸਿਆਸਤ ਦੇ ਅੰਦਰ ਸਰਗਰਮੀ ਦਿਖਾਈ ਹੈ। ਨਵਜੋਤ ਸਿੰਘ ਸਿੱਧੂ ਦੀ ਸਿਆਸਤ 'ਚ ਸਰਗਰਮੀ ਦੇ ਨਾਲ ਕਈ ਗੱਲਾਂ ਉੱਭਰਨ ਲੱਗੀਆਂ ਨੇ। ਨਵਜੋਤ ਸਿੰਘ ਸਿੱਧੂ ਨੇ ਆਪਣੇ ਸੋਸ਼ਲ ਮੀਡੀਆ ਖਾਤੇ ਤੇ ਇੱਕ ਵੀਡੀਓ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਨਵਜੋਤ ਸਿੰਘ ਸਿੱਧੂ ਨੇ ਆਪਣੀ ਸਿਆਸਤ ਨੂੰ ਲੈ ਕੇ ਕੁਝ ਗੱਲਾਂ ਕਹੀਆਂ ਨੇ।
शतरंज का वजीर हो, इंसान का जमीर हो, गिर गया समझो खेल खत्म।
ਤਾਂ ਤੁਸੀਂ ਸੁਣ ਲਿਆ, ਨਵਜੋਤ ਸਿੰਘ ਸਿੱਧੂ ਕਹਿੰਦੇ ਕਿ ਜੇ ਸ਼ਤਰੰਜ ਦਾ ਵਜ਼ੀਰ ਹੋਵੇ ਜਾਂ ਫਿਰ ਬੰਦੇ ਦਾ ਜ਼ਮੀਰ ਹੋਵੇ, ਜੇ ਉਹ ਡਿੱਗ ਜਾਣ ਤੇ ਖੇਡ ਖਤਮ ਹੋ ਜਾਂਦਾ ਹੈ। ਨਵਜੋਤ ਸਿੱਧੂ ਨੂੰ ਅਚਨਚੇਤੇ ਗੱਲਾਂ ਕਿਉਂ ਕਰਨੀਆਂ ਪਈਆਂ, ਪ੍ਰਸ਼ਨ ਇਸ ਗੱਲ ਦਾ ਹੈ। ਨਵਜੋਤ ਸਿੰਘ ਸਿੱਧੂ ਲੰਬੇ ਸਮੇਂ ਤੋਂ ਸਿਆਸਤ ਤੋਂ ਦਰਕਿਨਾਰ ਨੇ ਜਾਂ ਉਹਨਾਂ ਨੇ ਆਪਣੇ ਆਪ ਨੂੰ ਸਿਆਸਤ ਤੋਂ ਕੁਝ ਪਲਾਂ ਲਈ ਲਾਂਭੇ ਕੀਤਾ ਹੋਇਆ ਸੀ, ਪਰ ਨਵਜੋਤ ਸਿੰਘ ਸਿੱਧੂ ਦੀ ਇਸ ਵੀਡੀਓ ਤੋਂ ਸਿਆਸੀ ਹਲਕਿਆਂ 'ਚ ਚਰਚਾ ਹੈ ਕਿ ਨਵਜੋਤ ਸਿੰਘ ਸਿੱਧੂ ਮੁੜ ਸਿਆਸਤ 'ਚ ਸਰਗਰਮੀ ਵਿੱਢਣ ਵਾਲੇ ਨੇ। ਉਹ ਜਦੋਂ ਅਜਿਹੀਆਂ ਗੱਲਾਂ ਕਰਦੇ ਨੇ ਤਾਂ ਸੁਭਾਵਿਕ ਜਿਹੀ ਗੱਲ ਹੁੰਦੀ ਹੈ ਕਿ ਨਵਜੋਤ ਸਿੰਘ ਸਿੱਧੂ ਆਪਣੀ ਸਿਆਸਤ ਦੇ ਅੰਦਰ ਦੁਬਾਰਾ ਆਉਣਾ ਚਾਹੁੰਦੇ ਨੇ। ਨਵਜੋਤ ਸਿੰਘ ਸਿੱਧੂ ਲੰਬਾ ਸਮਾਂ ਹੋ ਚੱਲਿਆ, ਲੋਕ ਸਭਾ ਚੋਣਾਂ ਤੋਂ ਪਹਿਲਾਂ ਹੀ ਕਹਿ ਲਈਏ ਲਗਭਗ 6 ਮਹੀਨੇ ਦਾ ਸਮਾਂ ਹੋ ਚੱਲਿਆ ਕਿ ਉਹ ਸਿਆਸਤ ਤੋਂ ਬਾਹਰ ਨੇ। ਸਿਆਸਤ ਦੇ ਅੰਦਰ ਨਵਜੋਤ ਸਿੰਘ ਸਿੱਧੂ ਦੀ ਕੋਈ ਵੱਡੀ ਸਰਗਰਮੀ ਨਹੀਂ ਦਿਖੀ, ਪਰ ਨਵਜੋਤ ਸਿੰਘ ਸਿੱਧੂ ਦੀ ਇਸ ਵੀਡੀਓ ਤੋਂ ਬਾਅਦ ਇਹ ਅੰਦਾਜ਼ੇ ਲਾਏ ਜਾ ਰਹੇ ਨੇ ਕਿ ਨਵਜੋਤ ਸਿੰਘ ਸਿੱਧੂ ਆਉਂਦੇ ਦਿਨਾਂ 'ਚ ਕੋਈ ਵੱਡਾ ਪਟਾਕਾ ਪਾ ਸਕਦੇ ਨੇ। ਸਿਆਸੀ ਹਲਕਿਆਂ 'ਚ ਵੈਸੇ ਇਹਦੀ ਚਰਚਾ ਵੀ ਹੈ, ਖੁੱਲ੍ਹ ਕੇ ਤੇ ਗੱਲ ਨਹੀਂ ਹੋ ਰਹੀ, ਪਰ ਨਵਜੋਤ ਸਿੰਘ ਸਿੱਧੂ ਦੀ ਇਸ ਵੀਡੀਓ ਤੋਂ ਬਾਅਦ ਇਹ ਚਰਚਾ ਹੁਣ ਤੇਜ਼ ਹੋ ਗਈ ਹੈ। ਨਵਜੋਤ ਸਿੰਘ ਸਿੱਧੂ ਕਿਸ ਭੂਮਿਕਾ 'ਚ ਆਉਂਦੇ ਆ, ਪ੍ਰਸ਼ਨ ਇਸ ਗੱਲ ਦਾ ਹੈ ਕਿ ਨਵਜੋਤ ਸਿੰਘ ਸਿੱਧੂ ਪਹਿਲਾਂ ਵਾਂਗੂ ਆਪਣੀ ਅਲੱਗ ਡਫਲੀ ਕੁੱਟਦੇ ਹੈ ਜਾਂ ਫਿਰ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਨਾਲ ਰਲ ਕੇ ਚੱਲਦੇ ਆ, ਕਿਉਂਕਿ ਲੋਕ ਸਭਾ ਚੋਣਾਂ ਤੋਂ ਪਹਿਲਾਂ ਜਿਵੇਂ ਉਹਨਾਂ ਨੇ ਆਪਣੇ ਪੱਧਰ ਤੇ ਰੈਲੀਆਂ ਸ਼ੈਲੀਆਂ ਜਿਹੀਆਂ ਕੀਤੀਆਂ, ਉਸ ਤੋਂ ਬਾਅਦ ਕਾਂਗਰਸ 'ਚ ਪੈ ਗਿਆ ਰੌਲਾ ਕਿ ਭਾਈ ਆਪ ਹੁਰਦਗੀਆਂ ਤੇ ਉੱਤਰ ਆਏ ਨਵਜੋਤ ਸਿੰਘ ਸਿੱਧੂ। ਨਵਜੋਤ ਸਿੰਘ ਸਿੱਧੂ ਨੇ ਦੜ ਵੱਟ ਲਈ। ਹਾਲਾਂਕਿ ਕਿਹਾ ਗਿਆ ਕਿ ਉਹਨਾਂ ਦੀ ਧਰਮ ਪਤਨੀ ਡਾਕਟਰ ਨਵਜੋਤ ਕੌਰ ਸਿੱਧੂ ਦੀ ਸਿਹਤ ਨਾਸਾਜ਼ ਹੈ ਤੇ ਉਹਨਾਂ ਦੇ ਇਲਾਜ ਦੇ ਲਈ ਉਹ ਇੱਕ ਤਾਂ ਉੱਧਰ ਰੁੱਝੇ ਹੋਏ ਹੈ, ਦੂਜਾ ਪਰਿਵਾਰ ਦੀ ਆਰਥਿਕ ਹਾਲਤ ਇੰਨੀ ਚੰਗੀ ਨਹੀਂ, ਇਸ ਕਰਕੇ ਉਹ ਕਮੈਂਟਰੀ ਕਰਨ ਦੇ ਲਈ IPL 'ਚ ਗਏ ਹੈ। ਹੁਣ ਉਹ IPL 'ਚੋਂ ਵੀ ਵਾਪਸ ਆ ਗਏ ਹੈ ਤੇ ਚਰਚਾ ਇਹੀ ਹੈ ਕਿ ਨਵਜੋਤ ਸਿੰਘ ਸਿੱਧੂ ਇੱਕ ਵਾਰ ਫਿਰ ਸਿਆਸਤ ਸਰਗਰਮ ਹੋ ਰਿਹਾ। ਹੁਣ ਇੱਕ ਪਾਸੇ ਚਰਚਾ ਇਹ ਹੈ ਕਿ ਰਾਜਾ ਵੜਿੰਗ ਨੂੰ ਪ੍ਰਧਾਨਗੀ ਤੋਂ ਹਟਾ ਕੇ ਨਵਾਂ ਪ੍ਰਧਾਨ ਲਾਇਆ ਜਾਣਾ। ਹਾਲਾਂਕਿ ਵਿਜੇਂਦਰ ਸਿੰਗਲਾ ਦਾ ਨਾਂ ਚੱਲਿਆ ਤੇ ਉਹਦੇ ਬਾਰੇ ਕਈ ਤਰ੍ਹਾਂ ਦੀਆਂ ਸਰਗਰਮੀਆਂ ਜਿਹੜੀਆਂ ਨੇ ਉਹ ਵਿਖਾਈ ਵੀ ਦਿੱਤੀਆਂ ਨੇ। ਆਉਂਦੇ ਦਿਨਾਂ 'ਚ ਇਹ ਮਾਮਲਾ ਕਿੱਥੇ ਤੱਕ ਖੁੱਲ੍ਹ ਕੇ ਅੱਗੇ ਆਉਂਦਾ ਹੈ ਕਿ ਨਵਜੋਤ ਸਿੰਘ ਸਿੱਧੂ ਪ੍ਰਧਾਨਗੀ ਦੀ ਦੌੜ ਦੇ ਵਿੱਚ ਸ਼ਾਮਲ ਹੋਣਗੇ ਦੁਬਾਰਾ, ਜਾਂ ਫਿਰ ਉਹ ਆਪਣੇ ਇਸੇ ਸਰੂਪ 'ਚ ਕੰਮ ਕਰਦੇ ਰਹਿਣਗੇ ਜਾਂ ਫਿਰ ਕੋਈ ਨਵੀਂ ਪਾਰੀ ਦੀ ਸ਼ੁਰੂਆਤ ਕਰਨਗੇ? ਇਹ ਤਾਂ ਹੁਣ ਸਵਾਲ ਨੇ। ਇਹ ਸਵਾਲ ਸਮੇਂ ਦੇ ਨਾਲ ਨਾਲ ਨਵਜੋਤ ਸਿੰਘ ਸਿੱਧੂ ਹੀ ਹੱਲ ਕਰ ਸਕਦੇ ਹੈ, ਕਿਉਂਕਿ ਨਵਜੋਤ ਸਿੰਘ ਸਿੱਧੂ ਦੀ ਸਿਆਸੀ ਪੈਂਤੜੇਬਾਜ਼ੀ ਨੂੰ ਲੈ ਕੇ ਕਾਫੀ ਸ਼ਸ਼ੋਪੰਜ ਰਹਿੰਦੀ ਹੈ। ਮੈਂ ਤਾਂ ਵੈਸੇ ਉਹਨਾਂ ਨੂੰ ਸਿਆਸਤਦਾਨ ਮੰਨਦਾ ਨਹੀਂ, ਪਰ ਉਹ ਚਲੋ ਅੱਜ ਕੱਲ੍ਹ ਸਿਆਸਤ ਕਰ ਰਹੇ ਨੇ ਤੇ ਸਿਆਸਤ ਕਰ ਰਹੇ ਨੇ ਤਾਂ ਸਿਆਸਤ ਦੇ ਅੰਦਰ ਉਹਨਾਂ ਦੀ ਅਗਲੀ ਚਾਲ ਕੀ ਹੋਣੀ ਹੈ, ਇਹ ਇੱਕ ਆਪਣੇ ਆਪ 'ਚ ਵੇਖਣ ਵਾਲੀ ਗੱਲ ਰਹੇਗੀ।